ਰਿਹਾ। ਜੈਤੋ ਦਾ ਮੋਰਚਾ, ਜਿਹੜੇ ਉੱਚ ਸ਼ਹੀਦ ਹੋਏ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਤੋਂ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ ਮਹਾਰਾਜਾ ਰਿਪੁਦਮਨ ਸਿੰਘ ਦੀ ਸਿੱਖ ਇਤਿਹਾਸ ਨੂੰ ਲੈ ਕੇ। ਉਹਨਾਂ ਦਾ ਜੋ ਉਦੋਂ ਦੀਆਂ ਜਿੰਨੀਆਂ ਰਿਆਸਤਾਂ ਸੀਗੀਆਂ, ਉਹਦੇ ਵਿੱਚੋਂ ਪਹਿਲਾ ਸਿੱਖ ਮੈਰਿਜ ਐਕਟ ਲਾਗੂ ਕਰਨਾ ਔਰ ਜਿਹੜੀ ਬ੍ਰਿਟਿਸ਼ ਗਵਰਨਮੈਂਟ ਸੀ ਉਹਦੇ ਖਿਲਾਫ ਝੰਡਾ ਚੱਕਣਾ ਔਰ ਆਪਣੇ ਲੋਕਾਂ ਨੂੰ ਰਿਲੀਫ ਦੇਣਾ, ਆਪਣੇ ਲੋਕਾਂ ਦੇ ਨਾਲ ਸਟੈਂਡ ਰੱਖਣਾ, ਗੁਰੂ ਮਹਾਰਾਜ ਦੇ ਵਿੱਚ ਵਿਸ਼ਵਾਸ ਰੱਖਣਾ, ਜੈਤੋ ਮੋਰਚੇ ਦੇ ਵਿੱਚ ਆਪ ਜਾ ਕੇ ਉਹਨਾਂ ਦਾ ਸਾਥ ਦੇਣਾ, ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ। ਸੋ ਉਹਨਾਂ ਨੂੰ ਯਾਦ ਕਰ ਰਹੇ ਹਾਂ ਅੱਜ। ਔਰ ਸ਼ਾਹੀ ਪਰਿਵਾਰ ਜਿਹੜਾ ਹੈ ਮਹਾਰਾਜਾ ਸਾਹਿਬ ਦਾ, ਉਹ ਵੀ ਸਾਡੇ ਨਾਲ ਹੈ ਜੀ। ਮਹਾਰਾਣੀ ਪ੍ਰੀਤੀ ਜੀ, ਮਹਾਰਾਣੀ ਉਮਾ ਜੀ ਸਾਰੇ ਨਾਲ ਨੇ, ਇਹਨਾਂ ਦਾ ਪਰਿਵਾਰ ਨਾਲ ਹੈ। ਤੇ ਅਸੀਂ ਸੱਤ ਤਰੀਕ ਨੂੰ ਨਾਭਾ ਡੇ ਸ਼ੁਰੂ ਕਰਤਾ ਸੀ ਜੀ। ਦੋ ਦਿਨ ਸੱਤ ਤੇ ਅੱਠ ਤਰੀਕ ਨੂੰ ਅਸੀਂ ਨਾਭਾ ਸ਼ਹਿਰ ਦੀ ਸਫਾਈ ਦਾ ਮਿਸ਼ਨ ਜਿਹੜਾ ਰੱਖਿਆ ਸੀਗਾ ਤੇ ਉਹਦੇ ਵਿੱਚ ਅਸੀਂ ਕਾਫੀ ਹੱਦ ਤੱਕ ਕਾਮਯਾਬ ਹੋਏ ਹਾਂ। ਪਰ ਇਹ ਇੱਕ ਦਿਨ ਨਾਲ ਨਹੀਂ ਗੱਲ ਬਣਨੀ ਜੀ, ਇਹ ਸਾਨੂੰ ਡੇਲੀ ਜਿਹੜਾ ਜੀ ਸਫਾਈ ਦਾ ਜਿਹੜਾ ਕੰਮ ਉਹ ਸਾਨੂੰ ਸੰਭਾਲਣਾ ਪੈਣਾ, ਆਪ ਸਾਨੂੰ ਦੇਖਣਾ ਪੈਣਾ। ਸੋ ਮਹਾਰਾਜਾ ਰਿਪੁਦਮਨ ਸਿੰਘ ਜੀ, ਮਹਾਰਾਜਾ ਹੀਰਾ ਸਿੰਘ ਜੀ, ਇਹ ਰਿਆਸਤ ਜਿਹੜੇ ਰਾਜੇ ਸੀ ਉਹ ਬੜੇ ਧਾਰਮਿਕ ਵਿਚਾਰਾਂ ਦੇ ਸੀਗੇ, ਆਪਣੇ ਧਰਮ ਪ੍ਰਤੀ ਬੜੇ ਪੱਕੇ ਸੀਗੇ ਤੇ ਸਾਨੂੰ ਉਹਨਾਂ ਦੇ ਹੀ ਵਚਨਾਂ ਤੇ ਚੱਲਣਾ ਚਾਹੀਦਾ ਕਿ ਅਸੀਂ ਆਪਣਾ ਇਹ ਖੂਬਸੂਰਤ ਸ਼ਹਿਰ ਜਿਹੜਾ ਉਹਨਾਂ ਦੀ ਦੇਣ ਹੈ, ਇਹਨੂੰ ਸਾਫ਼ ਰੱਖਣ ਦੇ ਵਿੱਚ ਸਹਿਯੋਗ ਕਰੀਏ ਤੇ ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਜਿਹੜਾ ਉਹਨਾਂ ਨੇ ਬਹੁਤ ਵੱਡਾ ਕੰਟਰੀਬਿਊਸ਼ਨ ਕੀਤਾ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਇਤਿਹਾਸਿਕ
ਸਾਰੇ ਸਾਰੀਆਂ ਰਿਆਸਤਾਂ ਸੀਆਂ, ਸਾਰੀ ਜ਼ਿਲ੍ਹੇ ਦਾ ਦਰਜਾ ਮਿਲ ਗਿਆ, ਇਹਦੇ ਨਾਲ ਕਿਉਂ?
ਬਿਲਕੁਲ ਜੀ, ਮੇਰੇ ਜ਼ਿਹਨ ਦੇ ਵਿੱਚ ਹੈ ਗੱਲ। ਮੈਂ ਜਿਸ ਤਰ੍ਹਾਂ ਪਲੇਟਫਾਰਮ ਕੋਈ ਬਣਿਆ ਤਾਂ ਮੈਂ ਇਹਦਾ ਪ੍ਰੋਪਰ ਅਥੈਂਟਿਕ ਜਾਣਕਾਰੀ ਲੈ ਕੇ ਕਿ ਇੱਕ ਜ਼ਿਲ੍ਹਾ ਬਣਾਉਣ ਲਈ ਕੀ ਪ੍ਰੋਟੋਕੋਲ ਹੁੰਦਾ, ਉਹਦੀਆਂ ਕੀ ਗਾਈਡਲਾਈਨਸ ਹੁੰਦੀਆਂ ਨੇ ਇੱਕ ਜ਼ਿਲ੍ਹਾ ਬਣਨ ਵਾਸਤੇ, ਉਹ ਸਾਰਾ ਕੁਝ ਸਟੱਡੀ ਕਰਕੇ ਜੀ ਫਿਰ ਇਹ ਗੱਲ ਅੱਗੇ ਤੋਰਾਂਗੇ ਜੀ।
ਇਤਿਹਾਸਿਕ ਪੈਦਲ ਯਾਤਰਾ ਵੀ ਯਾਨੀ ਕੱਢੀ ਜਾ
ਬਿਲਕੁਲ ਜੀ, ਅੱਜ ਜਿਹੜੀ ਸੰਗਤ ਹੈ, ਸਮੂਹ ਨਾਭਾ ਦੀ ਸੰਗਤ ਸਾਰੀ ਹੈ, ਪੂਰੇ ਸ਼ਹਿਰ ਦੇ ਵਿੱਚ ਪੈਦਲ ਮਾਰਚ ਕਰ ਰਹੀ ਹੈ ਜੀ ਔਰ ਗੁਰੂ ਮਹਾਰਾਜ ਦਾ ਜਾਪ ਕਰੇਗੀ ਔਰ ਸਾਰੇ ਬਜ਼ੁਰਗ, ਨੌਜਵਾਨ, ਬੱਚੇ, ਬੱਚੀਆਂ, ਸ਼ਾਹੀ ਪਰਿਵਾਰ, ਸਾਰਾ ਪ੍ਰਸ਼ਾਸਨ ਜਿਹੜਾ ਨਾਲ ਹੈ ਜੀ। ਸੋ ਪ੍ਰਮਾਤਮਾ ਕਿਰਪਾ ਕਰੇ ਨਾਭੇ ਤੇ। ਨਾਭਾ ਛੋਟੀ ਕਾਸ਼ੀ ਨਾਲ ਜਾਣਿਆ ਜਾਂਦਾ ਜੀ ਕਿ ਨਾਭਾ ਜਿਹੜਾ ਬਹੁਤ ਹੀ ਖੂਬਸੂਰਤ ਸ਼ਹਿਰ ਆ, ਬਹੁਤ ਹੀ ਅੱਛੇ ਔਰ ਚੰਗੇ ਵਿਚਾਰਾਂ ਵਾਲੇ ਲੋਕ ਇੱਥੇ ਵਸਦੇ ਨੇ। ਮੈਂ ਸਭ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ, ਜਿਨ੍ਹਾਂ ਦੇ ਕਰਕੇ ਅਸੀਂ ਅੱਜ ਨਾਭਾ ਸ਼ਹਿਰ ਦੇ ਵਿੱਚ ਵਸੇ ਹੋਏ ਆ, ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਔਰ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਸਭ ਨੂੰ ਸਹਿਯੋਗ ਕਰਨਾ ਚਾਹੀਦਾ ਤੇ ਸਾਥ ਦੇਣਾ।
ਅੱਜ ਜੈਤੋ ਦੇ ਜਿਹੜੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇੱਕ ਸੌ ਇੱਕਵਾਂ ਜਿਹੜਾ ਨਾਭਾ ਦਿਵਸ ਮਨਾਇਆ ਗਿਆ, ਬਹੁਤ ਹੀ ਵਧੀਆ ਉਪਰਾਲਾ ਨਾਭਾ ਸ਼ਹਿਰ ਦੇ ਸੰਵਾਦ ਗਰੁੱਪ ਅਤੇ ਸ਼ਹਿਰ ਨਿਵਾਸੀਆਂ ਦੇ ਵੱਲੋਂ ਕੀਤਾ ਗਿਆ। ਤੇ ਕਿਉਂਕਿ ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਸੀ, ਉਹਨਾਂ ਦੀ ਵੱਡੀ ਕੁਰਬਾਨੀ ਆ ਸਿੱਖ ਕੌਮ ਦੇ ਵਿੱਚ, ਤੇ ਉਹਨਾਂ ਨੂੰ ਯਾਦ ਕੀਤਾ ਗਿਆ ਅੱਜ ਤੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ। ਤੇ ਸਾਨੂੰ ਇਹੋ ਜਿਹੇ ਜਿਹੜੇ ਦਿਵਸ ਨੇ ਮਨਾਉਣੇ ਚਾਹੀਦੇ ਨੇ ਤਾਂ ਜੋ ਸਾਡੇ ਬੱਚਿਆਂ ਨੂੰ ਤੇ ਆਉਣ ਵਾਲੀ ਸਾਡੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਸਾਡੇ ਇਤਿਹਾਸ ਬਾਰੇ ਪਤਾ ਲੱਗ ਸਕੇ।
ਇਤਿਹਾਸਿਕ ਯਾਤਰਾ ਵੀ ਕੱਢੀ ਜਾਵੇਗੀ, ਕੀ ਕਹਿਣਾ?
ਨਹੀਂ, ਬਿਲਕੁਲ ਨਾਭਾ ਦੇ ਲੋਕਾਂ ਨੂੰ ਜਾਣੂ ਕਰਾਉਣ ਲਈ ਜਿਹੜਾ ਅੱਜ ਪੈਦਲ ਮਾਰਚ ਜਿਹੜਾ ਕੱਢਿਆ ਜਾ ਰਿਹਾ ਸਾਰੇ, ਬਹੁਤ ਵਧੀਆ ਉਪਰਾਲਾ। ਜੇ ਅਸੀਂ ਇਦਾਂ ਦੇ ਉਪਰਾਲੇ ਕਰ ਦਾਂਗੇ ਤਾਂ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਸਾਡਾ ਇਤਿਹਾਸ ਜਾਣੂ ਰਹੂਗਾ ਜੀ।
अ, बहुत अच्छा है, ये देख के अच्छा लगता है कि अभी भी नाभावासी महाराजा हीरो रिपुदमन सिंह जी को याद करते हैं और काफ़ी लोगों ने पार्ट लिया है, बहुत अच्छी बात है।
कैसे देखते हो, एक सौ एक वर्ष हो गए हैं जो मना रहे हैं पहली बार?
बिल्कुल, मैं ये चाह रही हूँ एक सौ एक वर्ष में हम अ, इस चीज़ का रखें कि एक सौ एक वर्ष के बाद हम अपने शहर को क्या दे रहे हैं। तो इस बार मेरा लोगों से यही अ, कहना है कि नाभा दिवस के उपलक्ष्य पे हम ये देखें, हम नाभा वासी अपने शहर के लिए क्या कर रहे हैं।
ਬਹੁਤ ਅੱਛਾ ਉਪਰਾਲਾ ਜੀ। ਜੋ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ, ਉਹ ਹੀ ਜਿੰਦਾ ਰਹਿੰਦੀਆਂ ਨੇ ਜੀ। ਅਤੇ ਇੱਕ ਸੌ ਇੱਕਵੀਂ ਵਰ੍ਹੇਗੰਢ ਹੈ ਜੀ, ਅਤੇ ਅੱਜ ਜਿਹੜਾ ਹੈਗਾ ਨਾਭਾ ਦਿਵਸ ਵਜੋਂ ਮਨਾਇਆ ਜਾ ਰਿਹਾ ਹੈਗਾ। ਸਾਡੇ ਜਿਹੜੇ ਬੱਚੇ ਆ, ਉਹ ਵੀ ਸ਼ਮੂਲੀਅਤ ਕਰ ਰਹੇ ਆ ਅਤੇ ਆਪਣੇ ਇਤਿਹਾਸ ਬਾਰੇ ਜਿਹੜੇ ਬੱਚੇ ਜਾਣਨਗੇ ਜੀ। ਅਤੇ ਸ਼ਾਹੀ ਪਰਿਵਾਰ ਵੱਲੋਂ ਵੀ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵੀ ਕਿਸੇ ਵੀ ਮਾਣਮੱਤੀ ਸ਼ਖਸੀਅਤ ਵੱਲੋਂ ਉਦਾਹਰਨ ਵਜੋਂ ਜਦੋਂ ਆਪਾਂ ਨੂੰ ਆਪਣੇ ਆਪ ਨੂੰ ਪੇਸ਼ ਕੀਤਾ ਜਾਂਦਾ, ਸਫਾਈ ਮੁਹਿੰਮ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ। ਅਤੇ ਬਹੁਤ ਅੱਛੀ ਗੱਲ ਹੈ ਵੀ ਅਸੀਂ ਆਪਦੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ।
ਦੇਖੋ, ਕੋਸ਼ਿਸ਼ ਹੈ ਕਿ ਲੋਕਾਂ ਨੂੰ ਉਹਨਾਂ ਦਾ ਇਤਿਹਾਸ ਦੇ ਬਾਰੇ ਜਾਣਕਾਰੀ ਕਰਾਈਏ। ਮੈਨੂੰ ਲੱਗਦਾ ਕਿ ਨਾਭੇ ਦੇ ਵਿੱਚ ਪਚਾਨਵੇਂ ਪਰਸੈਂਟ ਲੋਕ ਇਸ ਤਰ੍ਹਾਂ ਦੇ ਸੀ ਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਜੈਤੋ ਹੈ, ਉਹ ਨਾਭਾ ਰਿਆਸਤ ਦਾ ਇੱਕ ਹਿੱਸਾ ਸੀ। ਸੋ ਸ਼ੁਰੂਆਤ ਉੱਥੋਂ ਕੀਤੀ ਹੈ। ਦੂਸਰਾ ਹੈ ਕਿ ਅੱਜ ਦੇ ਦਿਨ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਰਲ ਕੇ ਇਹ ਅਹਿਦ ਕਰ ਸਕੀਏ ਕਿ ਨਾਭੇ ਨੂੰ ਇੱਕ ਸਾਫ਼ ਸੁਥਰਾ ਤੇ ਸੁੰਦਰ ਸ਼ਹਿਰ ਬਣਾਉਣ ਦਾ ਗੁਰੂ ਸਾਹਿਬ ਦੀ ਹਾਜ਼ਰੀ 'ਚ ਇੱਕ ਪ੍ਰਣ ਲੈ ਸਕੀਏ। ਤਾਂ ਇਹੀ ਮੇਰੇ ਖਿਆਲ ਮਹਾਰਾਜਾ ਰਿਪੁਦਮਨ ਸਿੰਘ ਨੂੰ ਜਾਂ ਜੈਤੋ ਦੇ ਸ਼ਹੀਦਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਹੋਏਗੀ।
ਅੱਜ ਨਾਭਾ ਦਿਵਸ ਮਨਾਇਆ ਜਾ ਰਿਹਾ ਹੈ। ਇਹ ਦਿਨ ਉਦੋਂ ਹੋਇਆ ਨੌਂ ਸਤੰਬਰ, ਅੱਜ ਤੋਂ ਇੱਕ ਸੌ ਇੱਕ ਸੌ ਇੱਕ ਸਾਲ ਪਹਿਲਾਂ ਮਹਾਰਾਜਾ ਪ੍ਰਦੁਮਨ ਸਿੰਘ ਨੂੰ ਗੱਦੀ ਤੋਂ ਉਤਾਰਿਆ ਗਿਆ ਸੀ। ਉਸ ਦੇ ਰੋਸ ਵਜੋਂ ਨਾਭਾ ਦਿਵਸ ਮਨਾਉਣ ਦੀ ਇੱਕ ਪ੍ਰਥਾ ਚੱਲ ਪਈ, ਕਿਉਂਕਿ ਉਹ ਜਦੋਂ ਗੱਦੀ ਤੋਂ ਲਾਹਿਆ ਗਿਆ, ਉਹ ਤੋਂ ਬਾਅਦ ਇੱਕ ਅਖੰਡ ਪਾਠ ਆਰੰਭ ਕਰਾਇਆ ਕੀਤਾ ਗਿਆ ਜੈਤੋ ਸ਼ਹਿਰ ਵਿੱਚ, ਕਿਉਂਕਿ ਜੈਤੋ ਜਿਹੜਾ ਸੀਗਾ ਉਹ ਨਾਭੇ ਰਿਆਸਤ ਦਾ ਇੱਕ ਹਿੱਸਾ ਸੀ। ਉਹ ਜੋ ਅਖੰਡ ਪਾਠ ਆਰੰਭ ਹੋਇਆ, ਉਦੋਂ ਅੰਗਰੇਜ਼ ਜਿਹੜੇ ਅੰਗਰੇਜ਼ ਸੀਗੇ ਉਹ ਚਾਹੁੰਦੇ ਨਹੀਂ ਸੀ ਵੀ ਇਹ ਇੱਥੇ ਅਖੰਡ ਪਾਠ ਕੀਤਾ ਜਾਵੇ। ਉਹਨਾਂ ਨੇ ਅਖੰਡ ਪਾਠ ਖੰਡਨ ਕੀਤਾ। ਜਦੋਂ ਅਖੰਡ ਪਾਠ ਪਾਠੀ ਸਿੰਘ ਕਰ ਰਹੇ ਸੀਗੇ, ਉਸ ਵੇਲੇ ਉਹਨਾਂ ਨੇ ਉਹ ਪਾਠੀ ਸਿੰਘ ਅਰੈਸਟ ਕਰ ਲਏ, ਗ੍ਰਿਫਤਾਰ ਕਰ ਲਏ, ਉਹ ਅਖੰਡਤਾ ਹੋ ਗਈ। ਉਸ ਤੋਂ ਬਾਅਦ ਮੋਰਚਾ ਚੱਲ ਪਿਆ। ਸਭ ਤੋਂ ਪਹਿਲਾਂ ਸ਼ਹੀਦੀ ਮੋਰਚਾ ਚੱਲਿਆ ਦਰਬਾਰ ਸਾਹਿਬ ਦਰਬਾਰ ਸਾਹਿਬ ਤੋਂ। ਉਹ ਬਰਗਾੜੀ ਹੁੰਦੇ ਹੋਏ ਪਹਿਲੀ ਪਹਿਲੀ ਜਿਹੜੀ ਕੈਜੂਅਲਟੀ ਹੋਈ, ਪਹਿਲੀ ਜਥੇ 'ਚ ਗੋਲੀ ਚਲਾਈ ਅੰਗਰੇਜ਼ਾਂ ਨੇ, ਉਹ ਬਰਗਾੜੀ ਤੋਂ ਲੰਘ ਰਹੇ ਸੀ, ਜੈਤੋ ਜਾ ਰਹੇ ਸੀ, ਉਦੋਂ ਸਿੰਘ ਸ਼ਹੀਦ ਹੋਏ, ਬੀਬੀਆਂ ਸ਼ਹੀਦ ਹੋਈਆਂ, ਬੱਚੇ ਸ਼ਹੀਦ ਹੋਏ। ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਇਹਦਾ ਉਹ ਸ਼੍ਰੋਮਣੀ ਕਮੇਟੀ ਨੇ ਇਹ ਸਾਰਾ ਆਪਣੇ ਜ਼ਿੰਮੇ ਲਿਆ, ਇੱਕ ਮਤਾ ਪਾਸ ਕੀਤਾ, ਇਹਨੂੰ ਅਡਾਪਟ ਕੀਤਾ। ਉਸ ਤੋਂ ਬਾਅਦ ਸਾਰੇ ਹਿੰਦੁਸਤਾਨ 'ਚ ਮੋਰਚਾ ਚੱਲ ਪਿਆ। ਈਵਨ ਕਿ ਕੈਨੇਡਾ, ਸਾਊਥ ਅਫਰੀਕਾ ਸਭ ਤੋਂ ਜਥੇ ਆਉਂਦੇ ਰਹੇ। ਜੇ ਹੁਣ ਬੰਨੂ ਕਹਾਟ ਹੈ ਪਾਕਿਸਤਾਨ 'ਚ, ਬੜਾ ਵਧੀਆ ਮੋਰਚਾ ਚੱਲਿਆ। ਉਹ ਮੋਰਚੇ ਦਾ ਜਿਵੇਂ ਸਾਡੇ ਦੱਸ ਰਹੇ ਸੀ ਇੱਥੇ ਇਤਿਹਾਸਕ ਵੀ, ਇਹ ਜਦੋਂ ਮਹਾਤਮਾ ਗਾਂਧੀ ਨੇ ਇਹ ਕਿਹਾ ਵੀ ਇਹ ਆਜ਼ਾਦੀ ਦਾ ਪਹਿਲਾ ਮੋਰਚਾ ਫਤਿਹ ਕੀਤਾ ਗਿਆ, ਕਿ ਜਦੋਂ ਫਿਰ ਅੰਗਰੇਜ਼ਾਂ ਨੂੰ ਝੁਕਣਾ ਪਿਆ, ਮਾਸਟਰ ਤਾਰਾ ਸਿੰਘ ਤੇ ਸਾਡੇ ਸੀਗੇ ਸਰਦਾਰ ਖੜਕ ਸਿੰਘ, ਇਹਨਾਂ ਨੇ ਜਾ ਕੇ ਦਿੱਲੀ ਗੱਲ ਕੀਤੀ ਤੇ ਉਹਨਾਂ ਨੇ ਤਿੰਨ ਸ਼ਰਤਾਂ ਰੱਖੀਆਂ ਵੀ ਮਹਾਰਾਜ ਨੂੰ ਗੱਦੀ ਛੱਡੋ ਤੇ ਬਾਕੀ ਅਸੀਂ ਸ਼ਰਤਾਂ ਮੰਨਣ ਨੂੰ ਤਿਆਰ ਹਾਂ। ਫਿਰ ਉਹਨਾਂ ਨੇ ਗੁਰ ਜਿਹੜਾ ਅਖੰਡ ਅਖੰਡ ਪਾਠ ਚੱਲ ਰਿਹਾ ਸੀ, ਉਹ ਉਹਨਾਂ ਨੇ ਕਿਹਾ ਵੀ ਤੁਸੀਂ ਕਰ ਲਓ। ਫਿਰ ਜੈਤੋ ਅਖੰਡ ਪਾਠ ਹੋਇਆ ਉਹ।